ਬੀਤੀ ਦੇਰ ਸ਼ਾਮ ਫਗਵਾੜਾ ਨਜ਼ਦੀਕ ਪਿੰਡ ਬਹੁਆ ਵਿਖੇ ਗੜ੍ਹਸ਼ੰਕਰ ਤੋਂ ਜਲੰਧਰ ਜਾ ਰਹੀ ਇੱਕ ਕਾਰ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਛੱਪੜ 'ਚ ਜਾ ਡਿੱਗੀ, ਜਿਸ ਕਾਰਨ ਕਾਰ ਸਵਾਰ ਇੱਕ ਮਹਿਲਾ ਤੇ ਵਿਅਕਤੀ ਦੀ ਡੁੱਬਣ ਨਾਲ ਮੌਤ ਹੋ ਗਈ, ਜਦਕਿ ਇੱਕ ਬੱਚੇ ਅਤੇ ਇੱਕ ਹੋਰ ਮਹਿਲਾ ਨੂੰ ਮੌਕੇ ਤੇ ਪੁਲਿਸ ਅਤੇ ਰਾਹਗੀਰਾਂ ਵੱਲੋਂ ਬਚਾ ਲਿਆ ਗਿਆ। ਜਾਣਕਾਰੀ ਮੁਤਾਬਕ ਮੀਰੀ ਬਾਈਪਾਸ ਤੇ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ ਤਾਂ ਉਸ ਵਕਤ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਛੱਪੜ 'ਚ ਕਾਰ ਡਿੱਗ ਪਈ ਹੈ, ਜਿਨ੍ਹਾਂ ਨੇ ਤੁਰੰਤ ਮੌਕੇ ਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਇੱਕ ਪੁਲਿਸ ਅਫਸਰ ਨੇ ਇਸ ਦੌਰਾਨ ਆਪਣੀ ਡਿਊਟੀ ਅਤੇ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਤੁਰੰਤ ਛੱਪੜ ਵਿੱਚ ਛਾਲ ਮਾਰ ਦਿੱਤੀ ਤੇ ਇੱਕ ਮਹਿਲਾ ਅਤੇ ਇੱਕ ਬੱਚੇ ਨੂੰ ਜ਼ਿੰਦਾ ਬਾਹਰ ਕੱਢ ਲਿਆ। ਮੌਕੇ ਤੇ ਇਕੱਤਰ ਲੋਕਾਂ ਅਤੇ ਪੁਲਿਸ ਨੇ ਕਰੇਨ ਅਤੇ ਟਰੈਕਟਰ ਦੀ ਮਦਦ ਨਾਲ ਕਾਰ ਨੂੰ ਪਾਣੀ ਚੋਂ ਬਾਹਰ ਕੱਢਿਆ ਅਤੇ ਗੰਭੀਰ ਹਾਲਤ ਵਿੱਚ ਵਿਅਕਤੀ ਅਤੇ ਮਹਿਲਾ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਮੈਨੂੰ 5 ਜਾਂ 5:15 ਦੇ ਵਿੱਚ ਨਾ, ਇਹ 5 ਵਜੇ, 5 ਵਜੇ ਉੱਥੇ ਬੂਹਾ ਛੱਪੜਿਆ ਬਾਹਰ ਬਾਹਰ, ਉੱਥੇ ਇੱਕ ਗੱਡੀ ਵਿੱਚ ਵੜ ਗਈ ਹੈ।
5 ਵੱਜ ਕੇ 50 ਮਿੰਟ, 5 ਵਜੇ।
ਸਾਨੂੰ ਰੌਲਾ ਸੁਣਿਆ ਤੇ ਅਸੀਂ ਭੱਜ ਕੇ ਗਏ ਹਾਂ, ਗੱਡੀ ਡੁੱਬ ਚੁੱਕੀ ਸੀਗੀ।
ਅੱਛ ਅੱਛਾ ਜੀ।
ਤੇ ਮੈਂ ਤੇ ਪਬਲਿਕ ਨੇ ਛਾਲਾਂ ਮਾਰ ਕੇ ਵਿੱਚ ਲੱਗੇ, ਦੋ ਬੱਚੇ ਬਚਾ ਲਏ ਆ।
ਅੱਛਾ ਜੀ।
ਉਸ ਵੇਲੇ ਜਿੰਦਾ ਕੱਢੇ ਆ।
ਹਾਂ।
ਤੇ ਫਿਰ ਇਹਨਾਂ ਦੀ ਹੁਣ ਇੱਥੇ ਟੋਟਲ ਚਾਰ ਹੈ ਜੀ ਹਾਲੇ ਤਾਂ ਗੱਡੀ ਹਾਲੇ ਅਸੀਂ ਫਿਰ ਇਹਨਾਂ ਨੂੰ ਲੈ ਕੇ ਆ, ਗੱਡੀ 'ਚ ਹਾਲੇ ਚਾਰ ਹੀ ਨਿਕਲੇ ਆ, ਕੋਈ ਵਿੱਚ ਹੋਰ ਰਹਿ ਗਿਆ, ਹੋਰ ਪਤਾ ਨਹੀਂ।
ਟੋਟਲ ਕਿੰਨੇ ਸੀ ਉਹ ਗੱਡੀ ਦੇ ਵਿੱਚ ਲੋਕ? ਅੱਛਾ ਜੀ। ਤੁਸੀਂ ਉੱਥੇ ਜਿਹੜਾ ਇੱਕ ਨਾਕਾ, ਉਹ ਨਾਕੇ 'ਤੇ ਮੌਜੂਦ ਸੀ?
ਹਾਂਜੀ, ਮੈਂ ਨਾਕੇ 'ਤੇ ਜੀ।
ਅੱਛਾ ਜੀ। ਇਹ ਗੱਡੀ ਕਿੱਧਰੋਂ ਆ ਰਹੀ ਸੀ?
ਤੇ ਇਹ ਉੱਧਰਲੀ ਸਾਈਡ ਤੋਂ ਹੀ ਆ ਰਹੀ ਸੀ, ਚੰਡੀਗੜ੍ਹ ਵਾਲੀ ਸਾਈਡ ਤੋਂ, ਜਾਣੀ ਬਾਇਰਾਮ ਵਾਲੀ ਸਾਈਡ ਤੋਂ।
ਅੱਛਾ, ਕੀ ਅੱਛਾ, ਕਿੱਦਾਂ ਮਤਲਬ ਬੇਕਾਬੂ ਹੋ ਗਏ, ਕੀ ਲੱਗਾ ਕੋਈ ਸਾਈਡ ਸੂਡ ਲੱਗੀ?
ਪਤਾ ਨਹੀਂ ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਜੀ ਇਹਦੇ ਬਾਰੇ, ਕਿਉਂਕਿ ਆਪਾਂ ਜਾਣੀ ਕਿ ਵੜ ਗਏ ਆ, ਉਹ ਤੋਂ ਬਾਅਦ ਕੱਢ ਕੇ ਸਿੱਧਾ ਇੱਧਰ ਨੂੰ ਲੈ ਆਂਦਾ।
ਅੱਛਾ ਵੀ ਤੁਸੀਂ ਡਿਊਟੀ 'ਤੇ ਫਟਾਫਟ ਪਾਣੀ ਜਾ ਵੜੇ ਹੈ ਜੀ। ਅੱਛਾ ਜੀ।
ਹਾਲੇ ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਸਰ।
ਇਹ ਕੌਣ ਕੌਣ ਇਹਨਾਂ ਦੀ ਕਿੱਦਾਂ ਕੰਡੀਸ਼ਨ ਕਿੱਦਾਂ ਇਹਨਾਂ ਦੀ ਕਹਿੰਦੇ?
ਸਰ ਜੀ, ਡਾਕਟਰ ਸਾਹਿਬ ਦਾ ਡੈਡ ਕਰਾ ਦਿੱਤਾ।
ਡੈਡ ਦੋਨੇ ਹੀ?
ਹਾਂਜੀ, ਦੋਨੋਂ।
ਅਤੇ ਬੱਚੇ ਕਿ?
ਬੱਚਾ ਇੱਕ ਛੋਟਾ ਜਿਹਾ ਬੱਚਾ ਸੀ, ਮੇਬੀ ਨੀਅਰ ਅਬਾਊਟ 9 ਸਾਲ ਦਾ, ਉਹ ਤੋਂ ਛੋਟਾ ਹੈਗਾ ਸ਼ਾਇਦ।
ਹੂੰ।
ਇੱਕ ਬੇਟੀ ਹੈ ਮੇਰੇ 12-13 ਸਾਲ ਦੀ।
ਅਸ਼ੋਕ ਕੁਮਾਰ ਜੀ, ਕਿੰਨਾ ਕੁ ਟਾਈਮ ਲੱਗਾ ਉੱਥੇ ਕੱਢਣ ਨੂੰ ਇਹਨਾਂ ਨੂੰ?
ਆਹ ਜੀ ਦੇਖ ਲਓ, ਹੁਣ ਅਸੀਂ 5-7 ਮਿੰਟਾਂ 'ਚ ਹੁਣ ਕੱਢ ਕੇ ਲੈ ਆਏ, ਤਾਂ ਉਦੋਂ ਤੱਕ ਬਹੁਤ ਟਾਈਮ ਲੱਗਾ ਗੱਡੀ ਕੱਢਣ ਨੂੰ, ਬਹੁਤ ਕਰੇਨ ਆਈ, ਕਾਫੀ ਕਾਫੀ ਕਰਦੇ ਰਹੇ ਸੰਘਰਸ਼ ਪਿੰਡ ਵਾਲੇ, ਹੋਰ ਪਬਲਿਕ।
ਅੱਛਾ ਜੀ। ਹੂੰ ਹੂੰ। ਚਲੋ ਬਹੁਤ ਵਧੀਆ ਕੰਮ ਕੀਤਾ ਤੁਹਾਡਾ ਜੀ, ਪੱਤਰਕਾਰ ਵੀ ਕਹਿ ਸਕਦੇ ਤੁਹਾਨੂੰ ਬਹੁਤ ਵਧੀਆ, ਤੁਸੀਂ ਪੂਰੇ ਗਿੱਲੇ ਪਏ ਇਸ ਟਾਈਮ, ਕੰਬਦੇ ਪਏ ਆ।
Thank you. ਕੋਈ ਨਹੀਂ ਸਰ, ਕੋਈ ਨਹੀਂ ਸਰ।
ਬਹੁਤ ਵਧੀਆ। ਕੀ ਕਹਿਣਾ ਚਾਹੁੰਦੇ ਆਮ ਜਿਹੜੇ ਹੋਰ ਮੁਲਾਜ਼ਮ ਵੀ ਕਿੱਦਾਂ ਦੀ ਡਿਊਟੀ ਕਰਨੀ ਚਾਹੀਦੀ ਆ?
ਸਰ, ਸਭ ਮੁਲਾਜ਼ਮ ਸਾਰੇ ਵਧੀਆ ਡਿਊਟੀ ਕਰ ਰਹੇ ਜੀ, ਮੈਂ ਇਕੱਲਾ ਨਹੀਂ, ਸਾਰੇ ਹੀ ਆ ਜੀ।
ਹੂੰ। ਕਰਨੀ ਚਾਹੀਦੀ ਸਭ ਵਧੀਆ।
ਹਾਂਜੀ, ਮੈਨੂੰ ਪ੍ਰਾਊਡ ਹੈ ਆਪਣੀ ਪੰਜਾਬ ਪੁਲਿਸ 'ਚ।
ਅੱਜ ਇੰਦਰਜੀਤ ਸਿੰਘ ਨੇ ਸਨ ਅਵਤਾਰ ਸਿੰਘ ਬਗਵਾਈ ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ 7 ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਜਿਹੜੀ ਗੱਡੀ ਜਦੋਂ ਬੂਹੇ ਕੋਲ ਪਹੁੰਚੀ ਹੈ ਤਾਂ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬੂਹਾ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਵਾਲੇ ਟਕਰਾ ਕੇ ਤੇ ਉਹਦੇ 'ਚ ਟੋਭੇ 'ਚ ਡਿੱਗ ਪਈ ਹੈ। ਇਹ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸਜ ਹੈ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਵਿੱਚੋਂ, ਤੇ ਜਿਹੜੇ ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪੁਰਸ਼ੋਤਮ ਉਹਨਾਂ ਦੀ ਬੋਡੀ ਵੀ ਥੋੜੀ ਦੇਰ ਬਾਅਦ ਲੋਕਾਂ ਨੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ ਹੈ।
ਜਿਹੜੇ ਦੋਨੋਂ, ਉਹਨਾਂ ਦੀ ਕੀ ਹਾਲਤ ਠੀਕ ਹੈ ਕਿੱਦਾਂ
ਉਹ ਬਿਲਕੁਲ ਠੀਕ ਨੇ। ਬੇਟੇ ਦੇ ਥੋੜਾ ਜਿਹਾ ਅੱਖ ਤੇ ਮਾਈਨਰ ਜੀ ਇੰਜਰੀ ਨੇ।
ਜਿਹੜੇ ਹਸਪੀਟਲ ਕੀਤੇ ਉਹਨਾਂ ਚੋਂ
ਜਿਹੜੇ ਹਸਪੀਟਲ ਉਹਨਾਂ ਦਾ ਹਜੇ ਸ਼ਿਫਟ ਕੀਤੇ ਨੇ, ਮੈਂ ਉਹਨਾਂ ਦਾ ਬੈਕਅਪ ਲੈ ਰਿਹਾ ਕੀ ਕਿਵੇਂ।
ਰੀਜ਼ਨ ਕੀ ਰਿਹਾ ਕਿ ਇੱਕਦਮ ਉਹ ਗੱਡੀ ਮੂਹਰੇ ਆਈ ਹੈ ਜਾਂ
ਜਿਹੜੇ ਉਹਨਾਂ ਦੀ ਮਿਸੇਜ ਨੇ, ਹਰਪ੍ਰੀਤ ਕੌਰ ਨੇ ਦੱਸਿਆ ਕਿ ਅਨਈਜ਼ੀਨੈਸ ਫੀਲ ਹੋਈ ਹੈ, ਜਿਵੇਂ ਹਾਰਟ ਦੇ ਦਰਦ ਫੀਲ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਾ ਕੰਟਰੋਲ ਲੂਜ਼ ਹੋ ਗਿਆ।
ਹਾਂ ਹਾਰਟ ਦਾ? ਨਹੀਂ, ਇਹ ਵੀ ਕਾਰਨ ਮੰਨਿਆ ਜਾ ਰਿਹਾ ਵੀ ਟੋਲ ਪਲਾਜ਼ਾ ਨੇੜੇ ਆ, ਰਿਕਵਰੀ ਵੈਨ ਇੱਕਦਮ ਨਹੀਂ ਆਈ, ਐਂਬੂਲੈਂਸ ਬੜੀ ਲੇਟ ਆਈ ਆ।
ਨਹੀਂ, ਰਿਕਵਰੀ ਵੈਨ ਇੱਕਦਮ ਸਾਡੇ ਨਾਲ ਹੀ ਸੀਗੀ। ਰਿਕਵਰੀ ਵੈਨ ਥੋੜ੍ਹਾ ਟ੍ਰੈਫਿਕ ਦਾ ਜਾਮ ਲੱਗ ਗਿਆ ਗੱਡੀ ਦੇ ਵਿੱਚ ਤੇ ਉਹਦੇ ਕਰਕੇ ਰਿਕਵਰੀ ਵੈਨ ਥੋੜ੍ਹੀ ਉਦੋਂ ਬਾਅਦ ਆਈ ਹੈ। ਫਿਰ ਟ੍ਰੈਫਿਕ ਜਦੋਂ ਖੋਲ੍ਹੀ, ਉਸ ਤੋਂ ਬਾਅਦ ਹੀ ਰਿਕਵਰੀ ਵੈਨ ਅੱਗੇ ਪਹੁੰਚ ਸਕੀ। ਪਹਿਲਾਂ ਪਿੰਡ ਵਾਲੇ ਟਰੈਕਟਰ ਨਾਲ ਕੋਸ਼ਿਸ਼ ਕਰ ਰਹੇ ਸੀ, ਪਰ ਟਰੈਕਟਰ ਨਾਲ ਗੱਲ ਨਹੀਂ ਸੀ ਬਣੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜਾ ਇੱਕ ਪੁਲਿਸ ਵਾਲੇ ਦੋ ਲੈ ਕੇ ਆਏ ਸੀ?
ਹਾਂਜੀ, ਸਾਡੇ ਕੋਲ ਇਹ ਦੋ ਬੋਡੀਜ਼ ਲੈ ਕੇ ਆਏ ਨੇ, ਇੱਕ ਮੇਲ ਇੱਕ ਫੀਮੇਲ ਹੈ, ਜੋ ਕਿ ਅਲੈਜ ਹਿਸਟਰੀ ਹੈਗੀ ਹੈ ਡਰਾਊਨਿੰਗ ਦੀ, ਜੋ ਕਿ ਸਾਨੂੰ ਦੱਸਿਆ ਗਿਆ ਬਰੋਡ ਬਾਏ ਪੁਲਿਸ ਵੱਲੋਂ ਹੀ ਆਏ ਨੇ, ਨੀਅਰ ਮੇਲੀ ਦਾ ਦੱਸਿਆ ਗਿਆ ਹੈ। ਜਿਹੜੇ ਮੇਲ ਨੇ ਉਹਨਾਂ ਦਾ ਨਾਮ ਆਇਡੈਂਟੀਫਾਈ ਹੋਇਆ ਐਜ਼ ਇੰਦਰਜੀਤ ਸਿੰਘ, ਇਬਰਾਹਿਮਪੁਰ ਹੁਸ਼ਿਆਰਪੁਰ ਦੇ ਰਹਿਣ ਵਾਲੇ। ਜਿਹੜੇ ਫੀਮੇਲ ਨੇ ਉਹਨਾਂ ਦੀ ਕੋਈ ਆਇਡੈਂਟੀਟੀ ਹਜੇ ਤੱਕ ਨਹੀਂ ਪਤਾ ਚੱਲੀ ਹੈ।
ਡਾਕਟਰ ਸਾਹਿਬ, ਕੀ ਲੱਗਦਾ ਕਿੱਦਾਂ ਮੌਤ ਹੋਈ ਲੱਗਦੀ ਇਹਨਾਂ ਦੀ?
ਸਾਨੂੰ ਤਾਂ ਹਜੇ ਤੱਕ ਉਹਨਾਂ ਨੇ ਇਹੀ ਦੱਸਿਆ, ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ, ਕਿ ਕਾਰ ਦੀ ਡੁੱਬੀ ਹੋਈ ਸੀ ਅਤੇ ਉਹਦੇ ਵਿੱਚ ਕੱਢ ਕੇ ਲੈ ਕੇ ਆਏ ਹਾਂ ਅਸੀਂ।
ਕਿੰਨੇ ਕਿੰਨੇ ਲੋਕ ਦਾ ਸਾਹਮਣੇ ਆਇਆ ਕੁਝ ਦੱਸਿਆ ਉਹਨਾਂ ਨੇ ਕਿੰਨੇ ਲੋਕ ਸੀ ਗੱਡੀ ਦੇ ਵਿੱਚ?
ਕਿੰਨੇ ਵਿਅਕਤੀ ਸੀ ਸਰ? ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਦੱਸਿਆ ਹੈ। ਇਹ ਉਹ ਕਹਿੰਦੇ ਕਿਸੇ ਇਹੀ ਲੈ ਕੇ ਆਏ ਨੇ, ਸ਼ਾਇਦ ਨਾਲ ਕੁਛ ਬੱਚੇ ਵੀ ਸੀਗੇ।
ਤੇ ਡਾਕਟਰ ਸਾਹਿਬ, ਜਦੋਂ ਆਏ ਤਾਂ ਆਪਣੇ ਕੋਲ ਬਰੋਡ ਡੈਡ ਸੀ ਦੋਨੇ ਆਏ ਤੇ ਡੈਡ ਬੋਡੀਆਂ ਜੀ?
ਸਾਡੇ ਕੋਲ ਬਰੋਡ ਡੈਡ ਹੀ ਲੈ ਕੇ ਆਏ ਨੇ। ਡੈਡ ਬੋਡੀਆਂ ਆਪਾਂ ਫਿਲਹਾਲ ਲਈ ਮੋਰਚਰੀ ਦੇ ਵਿੱਚ ਰੱਖ ਦਿੱਤੀਆਂ ਗਈਆਂ ਨੇ ਅਤੇ ਇਹਨਾਂ ਦੀ ਪੁਲਿਸ ਇਨਫੋਰਮੇਸ਼ਨ ਵੀ ਦੇ ਦਿੱਤੀ ਗਈ ਹੈ।